ਇਹ ਜਿਹੜਾ ਕਰਮ ਦਾ ਸਿਧਾਂਤ ਹੈ ਕਰਮਾਂ ਦਾ ਸਿਧਾਂਤ ਉਹਨੇ ਕੇਜਰੀਵਾਲ ਨੂੰ ਇਹ ਲਿਆ ਕੇ ਟਿਕਾਣੇ ਕੀਤਾ ਇਹਨਾਂ ਨੇ ਇਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਹੁੰਦਾ ਸੀ ਚਾਹੇ ਕੋਈ ਮਨ ਰਾਈਟ ਐਕਟ ਹੋਵੇ ਸੀ ਚਾਹੇ ਕੋਈ ਡਰੱਗ ਐਕਟ ਹੋਵੇ ਸੀ ਚਾਹੇ ਕੋਈ ਸਿਆਸੀ ਨੀਡਰ ਸੀ ਚਾਹੇ ਕੋਈ ਦਿੱਲੀੋਂ ਬੱਗੇ ਨੇ ਟ੍ਰਿਪ ਕੀਤਾ ਚਾਹੇ ਕੋਈ ਜੰਮੂ ਦੇ ਵਿੱਚ ਇੱਥੇ ਯੂਨੀਵਰਸਿਟੀ ਦਾ ਗਾਫੂੜੀ ਮੂੜੀ ਕੀਤੀ ਹੋਵੇ ਭਾਈ ਚੱਕ ਪੁਲਿਸ ਚਲ ਪਰਚਾ ਚਲ ਫੋਕੋ ਚਲ ਜੇਲ ਹਰੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਪੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਫਰਵੰਤ ਮਾਨ ਔਰ ਅਰਵਿੰਦ ਕੇਜੀਵਾਲ ਨੇ ਇਹਨਾਂ ਦੀ ਬਕਾਇਦਾ ਤੌਰ ਤੇ ਸਾਜ਼ਿਸ਼ ਦੇ ਤਹਿਤ ਮੈਨੂੰ 4-5 ਦਿਨਾਂ ਦੀ ਜੇਲ੍ਹ ਸਜ਼ਾ ਆ ਗਿਆ। ਤਾਜ਼ਾ ਬੱਚਾ ਦਰਜ ਕਰਕੇ ਸਵੇਰੇ 8 ਵਜੇ ਜੇਲ੍ਹ ਵਿੱਚ 3 ਡੀਐਸ ਨੂੰ ਉਠਾ ਕੇ ਕੂਟਾ ਪੁਲਿਸ ਦੇ ਮੈਨੂੰ ਰਿਮਾਂਡ ਤੇ ਕੁੱਟ ਲਈ ਸਟਾਫ ਲੈ ਜਾਣ ਵਾਸਤੇ। ਬਸ ਉਹ ਕਰਨ ਜਿਹੜੇ ਨੇ ਅੱਜ ਕੇਜੀਵਾਲ ਬਿਲਕੁਲ ਮੁਰਾਦਾ ਜਮਾਨਤ ਹੋਈ ਤਲਵਿਹਾਰਦ ਦੇ ਤਾਂ ਹਾਈ ਕੋਰਟ ਨੇ ਰੋਕੀ ਔਰ ਹੁਣ ਜਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀਗੇ ਜਾਂ ਉਸ ਆਰਡਰ ਨੂੰ ਚੈਲੰਜ ਕੀਤਾ ਤੇ ਕਾਨੂੰਨ ਰਾਤਾ ਸੀਬੀਆਈ ਨੇ ਇੱਕ ਸ਼ਰਾਬ ਪਕੜ ਲਏ ਦੇ ਵਿੱਚ ਇਹਨਾਂ ਨੂੰ ਦੁਬਾਰਾ ਮੋੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਕਿ ਜੀ। ਦੋਸਤੋ ਆਪਾਂ ਅੱਛੀ ਤਰ੍ਹਾਂ ਜਾਣਦੇ ਹਾਂ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਦੇ ਸਿਧਾਂਤ ਉੱਤੇ ਬਹੁਤ ਫੋਕਸ ਕੀਤਾ ਜਾਂਦਾ ਹੈ। ਔਰ ਆਪਾਂ ਸਾਧੀਆਂ-ਸਾਧੀਆਂ ਗੱਲਾਂ ਤੇ ਜਾਣਦੇ ਕਿ ਜੈਸੀ ਕਰਲੀ ਵੈਸੀ ਪਰਮੇ ਜੋ ਵਿਚੋਗੇ ਉਹੀ ਬੜੋਗੇ ਮੈਨੂੰ ਲੱਗਦਾ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ ਕਰਮਾਂ ਦਾ ਸਿਧਾਂਤ ਉਹਨੇ ਕੇਜਰੀਵਾਲ ਨੂੰ ਐਨ ਲਿਆ ਕੇ ਠਿਕਾਣੇ ਕਿੱਥੇ ਲਿਆਵਾ ਆਪਾਂ ਸਭ ਤੋਂ ਜ਼ਿਆਦਾ ਕਿ ਜਦੋਂ ਉਹਨੇ ਸਰਕਾਰ ਬਣੀ ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਤੂੰ ਪੰਜਾਬ ਦੇ ਵਿੱਚ ਹੁੰਦਾ ਸੀ ਚਾਹੇ ਕਿ ਹਿਊਮਨ ਰਾਈਟ ਐਕਟ ਵਿੱਚ ਸੀ ਚਾਹੇ ਕੋਈ ਡਰਗ ਐਕਟ ਵਿੱਚ ਸੀ ਚਾਹੇ ਕੋਈ ਸਿਆਸੀ ਲੀਡਰ ਸੀ ਚਾਹੇ ਕੋਈ ਦਿੱਲੀੋਂ ਬੱਗੇ ਨੇ ਟਵੀਟ ਕੀਤਾ ਚਾਹੇ ਕੋਈ ਜੰਮੂ ਦੇ ਵਿੱਚ ਬੈਠੇ ਯੂਟਿਊਬਰ ਨੇ ਕਿਸੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਮੋਟੀ ਵਿਵਿਧੀ ਉਪਾਇ ਚੱਕ ਪੁਲਿਸ ਚਲ ਪਰਚਾ ਚਲ ਠੋਕੋ ਚਲ ਜੇਲ ਤੁਹਾਡੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਪ੍ਰਗਤਮਾਨ ਔਰ ਅਰਵਿੰਦ ਕੇ ਸ਼ਿਵਾਲ ਨੇ ਇਹਨਾਂ ਦੀ ਬਕਾਇਦਾ ਤੌਰ ਤੇ ਸਾਜ਼ਿਸ਼ ਦੇ ਦੌਰਾਨ ਮੈਨੂੰ 4-5 ਮਹੀਨੇ ਜੇਲ ਸਖਿਆ ਗਿਆ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਪਤਾ ਸਿਕਾ ਕਿ ਅੱਜ ਹਾਈ ਕੋਰਟ ਨੂੰ ਭੇਜ ਦੇਣੀ ਆ ਉਦੋਂ ਤੱਕ ਇਹ 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿਹੜੀ ਕਿ ਨੰਬਰ ਪੁਲਿਸ ਦੇਣੇ ਚਾਹੀਏ ਬਲੇ ਕੰਪਲੀਟ ਕਰਦੀ ਉਹ ਕਲਰਟ ਨੇ ਕਿ ਉਹ ਇੱਕ ਤਾਜ਼ਾ ਪਰਚਾ ਦਰਜ ਕਰਕੇ ਸਵੇਰੇ 8 ਵਜੇ ਜੇਲ੍ਹ ਵਿੱਚ ਤਿੰਨ ਡੀਐਸਪੀ ਬਿਠਾ ਕੇ ਕਪੂਤਰਾ ਪੁਲਿਸ ਦੇ ਮੈਨੂੰ ਰਿਵਾਰਡ ਤੇ ਕਪੂਤਲੇ ਸੀਆਈਏ ਸਟਾਫ ਲਜਾਣ ਵਾਸਤੇ ਬਸ ਉਹ ਕਰਮ ਜਿਹੜੇ ਨੇ ਅੱਜ ਕੇਜਰੀਵਾਲ ਦੇ ਬਿਲਕੁਲ ਮੁਰੇ ਆ ਗਏ ਜਮਾਨਤ ਹੋਈ ਥਲੜੀ ਦਾਲ ਤੇ ਤਾਂ ਹਾਈ ਕੋਰਟ ਨੇ ਰੁਕਤੀ और हम जमानत लैंड जो सुप्रीम कोर्ट पहुंचेज किया केजरीवाल मैं मैरिट नहीं जाता हो सकता अरविंद केजरीवाल या जिंदा आम आदमी पार्टी के लोग शोर बचा हो सकता इस घोटाले बेगुनाह हो गए और ईडी सी बी आई ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਪਰੇਸ਼ਾਨ ਕਰ ਪਰੰਤੂ ਇੱਕ ਵਾਰ ਅੰਦਰ ਚਾਹਤ ਮਾਰੂ ਮਾਨ ਮਾਨੋਰ ਅਬਦਨ ਕੇ ਜੀਵਾਲ ਕੇ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਪਿਹਵਾਰ ਦੁਰਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਨਹੀਂ ਕੀਤਾ ਬਸ ਇਹੀ ਕਰਮ ਨੇ ਇਹ ਬਹੁਤੇ ਲੋਕਾਂ ਦਾ 90 95% ਦਾ ਹਿਸਾਬ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ ਇਸ ਕਰਕੇ ਇਥੋਂ ਇੱਕ ਬਹੁਤ ਵੱਡੀ ਨਸੀਹਤ ਆ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਮਤ ਕਰੋ ਉਸ ਦਾ ਕੁਪਯੋਗ ਕਰੋ ਲੋਕਾਂ ਦਾ ਕੋਈ ਚੰਗੀਆਂ ਨੀਕੀਆਂ ਤੇ ਖੁਸ਼ਬੂ ਪੈਦਾ ਕਰਕੇ ਛੱਡ ਕੇ ਜਾਓ ਪਰ ਤੁਸੀਂ ਤਾਂ ਪਿਛਲੇ 2 ਸਾਲ ਵਿੱਚ ਇੰਨਾ ਜ਼ਿਆਦਾ ਕ੍ਰੋਸਸ ਮਿਸਯੂਜ਼ ਕੀਤਾ ਪੰਜਾਬ ਪੁਲਿਸ ਦਾ ਕਿ ਆਪਣੇ ਸਿਆਸੀ ਵਰਗੀਆਂ ਦਾ ਜਿਹੜਾ ਜੀਣਾ ਸੀਗਾ ਉਹ ਬੇਹਾਲ ਕਰ ਦਿੱਤਾ ਮੁਸ਼ਕਲ ਕਰ ਦਿੱਤਾ ਪੰਜਾਬ ਦੇ ਵਿੱਚ ਔਰ ਇਸੇ ਕਰਕੇ ਜਿਹੜੀ ਮੈਜੋਰਟੀ ਆਪੋਜੀਸ਼ਨ ਹੈ ਤੁਸੀਂ ਨੋਟ ਕਰੋਗੇ ਜੋ ਅੱਜ ਸਹਿਮੇ ਹੋਏ ਨੇ ਡਰੇ ਦੇ ਬਾਰੇ ਔਰ ਮੈਸੇਜ ਦਾ ਕਿ ਜੈ ਜੈ ਦਰਨਾ ਅੱਜਕੱਲ ਸਾਰੇ ਪਰਿਵਾਰਾਂ ਵਾਲੇ ਨੇ ਬੱਚਿਆਂ ਵਾਲੇ ਨੇ ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ ਛੋਟੇ-ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਜਿਗਾਵਾ ਹਰੇਕ ਆਦਮੀ ਡਰਦਾ ਵਾ ਕਿ ਐਵੇਂ ਪੁਲਿਸ ਆਵੇਗੀ ਚੱਕ ਕੇ ਲੈ ਕੇ ਜਾਵੇਗੀ ਅਦਾਲਤਾਂ 'ਚ ਘੁੰਮਾਂਗੇ ਜੇਲਾ ਜਾ ਕੇ ਪਰੇਸ਼ਾਨ ਹੋਵਾਂਗੇ ਇਸ ਕਰਕੇ ਇਹਨਾਂ ਚੰਗਾ ਹੋਆ ਕਿ ਇਸ ਇਦਾਂ ਦੇ ਜਿਹੜੇ ਆਦਮੀ ਮੂਰ ਪੁਣਾ ਕਰ ਰਹੇ ਨੇ ਪੁਲਿਸ ਦਾ ਦੁਰਉਪਯੋਗ ਕਰ ਇਹਨਾਂ ਦੇ ਖਿਲਾਫ ਮਤ ਬੋਲੋ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ 'ਚ ਆਉਂੂ ਧਿਆਨ ਨਾ ਮੈਂ ਚੰਦ ਦਿਨ ਪਹਿਲਾਂ ਆਪ ਗੋਤਮਾਥਮਾਨ ਦੇ ਜਿਹੜੀਆਂ ਦੋ ਪਰਟਿਕੂਲਰ ਜ਼ਮੀਨਾਂ ਦਾ ਧਾਲਾ ਸਾਹਮਣੇ ਲੈ ਕੇ ਆਇਆ ਸੀ ਜਿਹਦੇ ਵਿੱਚ ਇੱਕ ਜ਼ਮੀਨ ਵਿੱਚ ਦਾ ਇੱਕ ਇੱਕ ਮਾਮਲੇ ਵਿੱਚ ਦਾ ਸਿੱਧੀ ਸਿੱਧੀ ਲਗਭਗ 3 ਕਰੋੜ ਰੁਪਏ ਦੀ 5 ਕਿੱਲੇ ਜ਼ਮੀਨ ਜਿਹੜੀ ਆ ਉਹ ਭਗਵੰਤ ਮਾਨ ਦੀ ਮਾਤਾ ਜੀ ਨੂੰ ਗਿਫਟ ਕੀਤੀ ਗਈ। ਇਹ ਬਾ ਕਹਿੰਦੇ ਨੇ ਉਹ ਪੰਜਾਬੀ ਦੇ ਵਿੱਚ ਜਾਂ ਪ੍ਰਾਣਾ ਉਦੂ ਦਾ ਬੋਰਡ ਹੋਵੇਗਾ ਰੈਵਨਿਊ ਬੋਰਡ ਵਿੱਚ। ਲੇਕਿਨ ਕਿਸੇ ਨੇ ਛਾਪਿਆ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਔਰ ਕਿਸੇ ਨੇ ਭਗਵੰਤ ਮਾਨ ਨੂੰ ਪਿਛਲੇ 1.5 ਸਾਲ ਵਿੱਚ 2 ਸਾਲਾਂ 'ਚ ਕਟਾਮ ਚੱਕ ਨੇ ਗਲਤੀਆਂ ਕੀ ਕੀਤੀਆਂ

ਜੋ ਬੀਜੋਗੇ ਉਹੀ ਵਟੋਗੇ ਔਰ ਹੁਣ ਕੀ ਜੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਬਚਾ ਰਹੇ ਨੇ ਕਿ ਹਮਾਰੇ ਸਾਥ ਅਨਿਆਇ ਹੋਇਆ ਹੈ ਹਮਾਰੇ ਸਾਥ ਬੜਾ ਬਦਲਾਖੋਰੀ ਹੋ ਰਹੀ ਹੈ ਤੇ ਭਾਈ ਸਾਹਿਬ ਤੁਸੀਂ ਜੋ ਸਾਡੇ ਨਾਲ ਸਹਲਾਣਾ ਕੀਤਾ ਪੰਜਾਬ ਦੇ ਵਿੱਚ ਪੰਜਾਬ ਇੱਕ ਇਸ ਤਰ੍ਹਾਂ ਦੀ ਧਰਤੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਹੁਤ ਲਹੂ ਡੋਲ੍ਹਿਆ ਇਸ ਧਰਤੀ ਦੇ ਉੱਤੇ ਤੁਸੀਂ ਉਸ ਧਰਤੀ ਧਿਆਨ ਕੇ ਆ ਚੰਦ ਜਿਹੜੇ ਟੁਕੜਪੋਚ ਪੁਲਿਸ ਵਾਲੇ ਉਹਨਾਂ ਦਾ ਦੁਰਉਪਯੋਗ ਕਰਕੇ ਤੁਸੀਂ ਆਪਣੇ ਬਰੂਥੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲਾ ਵਿੱਚ ਛੁਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਿਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ ਬਸ ਉਹੀ ਕਰਨ ਕੇਜਰੀਵਾਲ ਸਾਹਿਬ ਤੇ ਤੁਹਾੰਦ ਤੁਹਾਡੇ ਸਾਹਮਣੇ ਆ ਰਹੇ ਨੇ ਉਹ ਭਮੰਤੂ ਵੀ ਮੈਂ ਕਹਿਣਾ ਚਾਹੁੰਦਾ ਮਤ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਹ ਲੈਣੀ ਆ ਇਹ ਤਬਦੀਲੀ ਆਉਣੀ ਹੀ ਹੋਣੀ ਆ ਔਰ ਤੁਹਾਡੇ ਹਰ ਕੀਤੇ ਹੋਏ ਕਰਨ ਦਾ ਹਿਸਾਬ ਇੱਥੇ ਹੋਣਾ ਔਰ ਇਸ ਦੇ ਨਾਲ ਨਾਲ ਤੁਸੀਂ ਪੰਜਾਬ ਦੇ ਨਾਲ ਵੀ ਬੜਾ ਤਨਿਆਏ ਕਰ ਰਹੇ ਹੋ ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ ਪੰਜਾਬ ਨੂੰ ਬਹੁਤ ਵੱਡੇ ਕਰਜ਼ੇ ਵੱਲ ਧੱਕੇ ਜਾ ਰਹੇ ਹੋ। ਔਰ ਤੁਹਾਨੂੰ ਰੁਕਾ ਨੇ ਲੋਕ ਸਭਾ ਇਲੈਕਸ਼ਨ ਵਿੱਚ ਬਹੁਤ ਬੁਰੀ ਤਰ੍ਹਾਂ ਰਿਜੈਕਟ ਕੀਤਾ। 13 ਚੋਂ ਸਿਰਫ 3 ਸੀਟਾਂ ਆਈਆਂ। ਤੁਹਾਡੀ 16% ਵੋਟ ਸ਼ੇਅਰ ਡ੍ਰੌਪ ਹੋ ਗਿਆ। 90 ਤੋਂ 63 ਦੇ ਅੰਕ ਡਿੱਗੇ। ਕੁਝ ਸਬਕ ਸਿੱਖੋ। ਆਪਣੇ ਅੰਦਰ ਅਚਿੱਤਰਾ ਪਰਚੋਲ ਕਰੋ ਔਰ ਹੋ ਨ ਤੁਸੀਂ ਫਿਰ ਹੰਕਾਰ ਚ ਕਰੇ ਕਿ ਮੈਂ 5 ਦੀਆਂ 5 ਜਿੰਨੀ ਚੋਣਾ ਜਿੱਤ ਕੇ ਅਸੀਂ ਆਪਣੀ ਗਿਣਤੀ ਜਿਹੜੀ ਐਮਐਲਏ ਦੀ 95 ਤੱਕ ਲੈ ਕੇ ਜਾਣੀ ਆ। ਇਹ ਫਿਰ ਹੰਕਾਰ ਖੋਲਦਾ ਆ। ਇਸ ਕਰਕੇ ਰੱਬ ਤੋਂ ਡਰੋ ਯਾਰ ਉਸ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਗੋਡ ਇਹ ਬਹੁਤ ਬੇਅੰਤ ਹੈ ਕੁਦਰਤ ਇਹ ਕਿਸੇ ਨੂੰ ਬਖਸ਼ਦੀ ਨਹੀਂ ਹੈ ਇਹ ਤੁਹਾਡੇ ਕੀਤੇ ਹੋਏ ਹਰ ਕਰਮ ਦਾ ਸਾਹ ਤੁਹਾਡੀ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ ਸੋ ਮੇਰੀ ਤਾਂ ਇਹੀ ਅਪੀਲ ਹੈ ਅੱਜ ਦੇ ਰਾਜ ਸੱਤਾ ਇਨਕਲੂਡਿੰਗ ਆਫਸਰਸ ਨੂੰ ਡੂ ਨਾਟ ਮਿਸਯੂਜ਼ ਯਰ ਪੋਜੀਸ਼ਨ ਬਿਕਾਜ਼ ਵਨ ਡੇ ਇਨ ਊਲ ਬੀ ਹੈਲਥ ਅਕਾਉਂਟੇਬਲ ਫਾਰ ਐਵਰੀ ਐਕਸ਼ਨ ਆਫ ਯੋਰਸ। ਫਸੇ ਹੀ ਮੈਂ ਰਿਕਵੈਸਟ ਕਰੀ ਸੀ ਕਿ ਅਗਰ ਸਮਝਦਾਰ ਹੋਣਗੇ ਤੇ ਆਪਣੀ ਕਾਰਜਸ਼ੈਲੀ ਵਿੱਚ ਤਬਦੀਲੀ ਲਿਆਉਣਗੇ। ਅਗਰ ਨਾ ਸਮਝ ਹੋਣਗੇ ਤੇ ਉਸੇ ਹੀ ਹੰਕਾਰ ਦੇ ਰਸਤੇ ਚੱਲਦੇ ਚੱਲਦੇ ਆਪਣੇ ਕੀਤੇ ਹੋਏ ਦਾਅਵਿਆਂ ਦਾ ਤੇ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੋਗਣਾ ਹੀ ਪੈਣਾ ਤੁਹਾਨੂੰ ਸਾਰਿਆਂ ਨੂੰ। ਐਨਾ ਕੁਝ ਹੋਣ ਦੇ ਬਾਅਦ ਬਾਬੂ ਮੇਰੇ ਨਾਲ ਇੰਨੀ ਬਦਲਾਖੋਰੀ ਹੋਈ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਮੈਂਟਲ ਸਟ੍ਰੈਸ ਕਿਸੇ ਦੇ ਪਰਿਵਾਰ ਦੇ ਵਿੱਚ ਹੁੰਦਾ ਉਹਨਾਂ ਦੇ ਬੱਚਿਆਂ ਤੇ ਉਸਦੇ ਪਰਿਵਾਰ ਤੇ ਉਹਨਾਂ ਦੀ ਲੇਡੀਜ਼ ਦੇ ਉੱਤੇ ਇੰਨਾ ਕੁ ਸਹਣ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹਨਾ ਪੁਰਮੰਤਨਾਂ ਨੂੰ ਔਰ ਕੇਚਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਹਾਂ ਚੰਗਾ ਲੋਚਦਾ ਹਾਂ ਔਰ ਮੈਂ ਇਹੀ ਆਸ ਕਰਦਾ ਮਾਂ ਇਹੀ ਮੈਂ ਕਹਿ ਸਕਦਾ ਮਾਂ ਕਿ ਮੇਰੀਆਂ ਸ਼ੁਭਕਾਮਨਾਵਾਂ ਮਾਂ ਕਿ ਕੇਚਰੀਵਾਲ ਦੇ ਜਲਦੀ ਜਮਾਨਤ ਹੋ ਜੇ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਤੇ ਮੁੜ ਕੇ ਬੈਠੇ ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਕਤਮਿਆਂ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ ਇਹਦਾ ਬਹੁਤ ਮਾੜਾ ਅਸਰ ਹੁੰਦਾ ਵਾ ਬੜਾ ਮਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਮੈਂ ਫਿਰ ਵੀ ਆਈ ਵਿਸ਼ ਹਿਮ ਵੈਲ ਐਂਡ ਆਈ ਆਈ ਵਿਸ਼ ਹਿਮ ਥੈਟ ਹੀ ਗੈਟਸ ਫ੍ਰੀ ਥਿਸ ਐਥੀਕਲ ਮੇਰੇ ਨਾਲ ਅੱਜ ਜਿਹੜੇ ਮੌਕੇ ਤੇ ਤੁਹਾਡਾ ਸਾਰਾ ਮੋਬਿਲਸ਼ੀਅਰ ਜੇ ਤੁਹਾਨੂੰ ਕਰਮਾਂ ਦੀ ਸੂਰਤ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਵੀਡੀਓ ਨੂੰ ਆਪਕਾ ਬਾਦ ਸ਼ੇਅਰ ਕਰਨਾ ਤਾਂ ਕਿ ਇਹਨਾਂ ਰਾਜਨੀਤਿਕ ਵਾਲੇ ਹੰਕਾਰੀ ਲੋਕਾਂ ਦੇ ਦਿਮਾਗ ਵਿੱਚ ਕੁਝ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ ਜਾਵੇ